ਗੰਦਗੀ ਦਾ ਢੇਰ ਹੀ ਲੱਗ ਚੁੱਕਿਆ ਇੱਕ ਕਿਸਮ ਦਾ, ਔਰ ਬਦਬੂ ਵੀ ਹਰ ਵੇਲੇ ਰਹਿੰਦੀ ਹੈ। ਇਹ ਤਾਂ ਹੁਣ ਸਰਕਾਰਾਂ ਨੂੰ ਇਸ ਧਿਆਨ ਦੇਣਾ ਚਾਹੀਦਾ ਨਾ ਇਸ ਬਾਰੇ, ਆਮ ਦੁਨੀਆ ਤੇ ਧਿਆਨ ਦੇ ਨਹੀਂ ਸਕਦੀ।
ਲੋਕੀ ਗੰਦ ਹੀ ਇੱਥੇ ਸੁੱਟ ਕੇ ਜਾਂਦੇ ਨੇ। ਉਹ ਜਗ੍ਹਾ ਬੰਜਰ ਦੇਖਦੇ, ਉੱਥੇ ਹੀ ਗੰਦ ਸੁੱਟ ਕੇ ਚੱਲ ਜਾਂਦੇ ਨੇ। ਕਿਸੇ ਨੂੰ ਕਹਿਣ ਦਾ ਕੋਈ ਹਾਲ ਨਹੀਂ ਹੈ, ਆਪਣੇ ਗਲ ਪਵਾਉਣ ਵਾਲੀ ਗੱਲ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਵਾ।
ਝੂਟੇ ਲੱਗੇ ਹੋਏ ਸੀ, ਉਹ ਸਾਰੇ ਗਲ ਚੁੱਕੇ ਨੇ ਅੰਦਰ, ਮਤਲਬ ਪਾਣੀ ਖੜ ਖੜ ਕੇ ਅੰਦਰ, ਮਤਲਬ ਉਹਨਾਂ ਦਾ ਸਾਫ ਸਫਾਈ ਹੋਣਾ ਚਾਹੀਦਾ ਹੈ ਤੇ ਲੋਕਾਂ ਨੂੰ ਮੁਹੱਈਆ ਕਰਾਉਣਾ ਚਾਹੀਦਾ।
ਬਈ ਇੱਥੇ ਅੰਦਰ ਕੋਲ ਦੀ ਲੰਘਦਿਆਂ ਹੋਇਆ ਵੀ ਸਮੈਲ ਬਹੁਤ ਆਉਂਦੀ ਹੈ, ਮਤਲਬ ਬਿਮਾਰੀਆਂ ਦਾ ਹੀ ਘਰ ਹੈਗਾ ਜੀ ਇਹ।
ਬਦਬੂ ਆਉਂਦੀ ਹੋ?
ਬਹੁਤ ਆਂਦੀ ਹੈ, ਜਦੋਂ ਮਤਲਬ ਕਿ ਧੁੱਪ ਜ਼ੋਰ ਦੀ ਚੜ੍ਹਦੀ ਹੈ ਤੇ ਮਤਲਬ ਆਟੋਮੈਟਿਕਲੀ ਤੇ ਇਹਦੀ ਬਦਬੂ ਜਿਹੜੀ ਆ ਬਹੁਤ ਫੈਲਦੀ ਹੈ, ਹਵਾ ਨਾਲ ਬਹੁਤ ਜ਼ਿਆਦਾ ਫੈਲਦੀ ਹੈ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਮੁਬਾਰਕਾਂ, ਆਪਣੀ ਨਗਰ ਨਿਗਮ 1000 ਕਰੋੜ ਦੀ ਹੋ ਚੁੱਕੀ ਹੈ, ਖੁੱਲਾ ਪੈਸਾ ਹੈ ਔਰ ਇਸ ਤਰ੍ਹਾਂ ਦੀਆਂ ਮਾੜੀਆਂ ਮਾੜੀਆਂ ਛੋਟੀਆਂ ਛੋਟੀਆਂ ਪਾਰਕਾਂ ਸਾਡੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਨਾ ਸਾਡੇ ਕੌਂਸਲਰ ਸਾਹਿਬ ਲਈ, ਨਾ ਐਮਐਲਏ ਸਾਹਿਬ ਲਈ ਔਰ ਨਾ ਹੀ ਨਗਰ ਨਿਗਮ ਲਈ। ਇਸ ਵਕਤ ਮੈਂ ਤਾਜਪੁਰ ਰੋਡ ਦੀ ਇੱਕ ਪਾਰਕ ਦੇ ਕੋਲ ਖੜਾ, ਡੈਰੀ ਕੰਪਲੈਕਸ ਦੇ ਵਿੱਚ ਇਹ ਪਾਰਕ ਮੌਜੂਦ ਹੈ। ਪਾਰਕ ਤੁਹਾਨੂੰ ਦਿਖਾ ਦਿੰਨੇ ਆ। ਉਹ ਪਾਰਕ ਦੇਖੋ ਜਿਹਦੇ ਵਿੱਚ ਜਿਮ ਦੀਆਂ ਮਸ਼ੀਨਾਂ ਤੱਕ ਇੰਸਟਾਲ ਕੀਤੀਆਂ ਹੋਈਆਂ ਨੇ, ਲਗਾਈਆਂ ਗਈਆਂ ਨੇ ਔਰ ਪਾਰਕ ਦੇ ਵਿੱਚ ਇਹ ਮਸ਼ੀਨਾਂ ਤੱਕ ਕੋਈ ਨਾ ਪਹੁੰਚ ਸਕੇ, ਉਸ ਦੇ ਲਈ ਪੂਰਾ ਇੰਤਜ਼ਾਮ ਕਰ ਲਿਆ ਕਿ ਇਸ ਪਾਰਕ ਨੂੰ ਅਸੀਂ ਪੂਰੀ ਤਰ੍ਹਾਂ ਨਾਲ ਦਲਦਲ ਦੇ ਵਿੱਚ ਬਣਾ ਦਿੱਤਾ ਹੈਗਾ, ਇਹਨੂੰ ਦਲਦਲ ਬਣਾ ਦਿੱਤਾ ਹੈ, ਤਾਂ ਜੋ ਇਹਦੇ ਅੰਦਰ ਕੋਈ ਵੀ ਪੈਰ ਨਾ ਰੱਖ ਸਕੇ ਔਰ ਕੋਈ ਵੀ ਚੋਰ ਇਹਨਾਂ ਮਸ਼ੀਨਾਂ ਦਾ ਲੋਹਾ ਨਾ ਉਖਾੜ ਕੇ ਲੈ ਕੇ ਜਾ ਸਕੇ ਔਰ ਆਮ ਬੰਦੇ ਨੇ ਤਾਂ ਇੱਥੇ ਐਕਸਰਸਾਈਜ਼ ਕਰਨ ਲਈ ਜਾਣਾ ਹੀ ਕੀ ਹੈ। ਇਸ ਲਈ 1000 ਕਰੋੜ ਦੇ ਨਗਰ ਨਿਗਮ ਦੇ ਬਜਟ ਵਿੱਚੋਂ ਕੁਝ ਲੱਖਾਂ ਰੁਪਇਆ ਦਾ ਜਿਹੜਾ ਬਜਟ ਇੱਥੇ ਲਗਾਇਆ ਗਿਆ ਹੋਏਗਾ ਮਸ਼ੀਨਰੀ ਨੂੰ ਸਾਂਭਣ ਲਈ, ਇਸ ਪਾਰਕ ਦੇ ਵਿੱਚ ਦਲਦਲ ਕਾਰਪੋਰੇਸ਼ਨ ਨੇ ਬਣਾ ਦਿੱਤੀ ਹੈ। ਇਸ ਕਰਕੇ ਬੇਫਿਕਰ ਹੋ ਜਾਓ, ਤੁਹਾਡੇ ਟੈਕਸ ਦਾ ਲੱਗਿਆ ਹੋਇਆ ਪੈਸਾ ਜਿਹੜਾ ਹੈ, ਲੋਹਾ ਹੈ, ਉਹ ਸੇਫ ਹੈ, ਇਹ ਚੋਰੀ ਨਹੀਂ ਹੋਏਗਾ, ਕਿਉਂਕਿ ਨਾ ਇਹਦੇ ਅੰਦਰ ਕੋਈ ਜਾਏਗਾ ਤੇ ਨਾ ਕਿਸੇ ਦੀ ਹਿੰਮਤ ਹੋਏਗੀ ਕਿ ਇਹਨੂੰ ਚੁਰਾ ਸਕੇ ਤੇ ਨਾ ਹੀ ਕਿਸੇ ਦੀ ਹਿੰਮਤ ਹੋਏਗੀ ਕਿ ਇਹਨਾਂ ਮਸ਼ੀਨਾਂ ਨੂੰ ਵਰਤ ਸਕੇ, ਤਾਂ ਜੋ ਇਹ ਕਦੀ ਖਰਾਬ ਹੀ ਨਾ ਹੋਣ। ਇਸ ਕਰਕੇ ਇਹਦੇ ਵਿੱਚ ਪੂਰੀ ਤਰ੍ਹਾਂ ਨਾਲ ਦਲਦਲ ਬਣਾ ਦਿੱਤੀ ਹੈ। ਹਾਲਾਂਕਿ ਕਿਹਾ ਇਹ ਜਾ ਰਿਹਾ ਹੈਗਾ ਕਿ ਇਹ ਜਿਹੜੀ ਜਗ੍ਹਾ ਹੈ, ਇਹ ਡੈਰੀ ਦੇ ਤਲਾਬ ਲਈ ਜਗ੍ਹਾ ਵਰਤੀ ਜਾਂਦੀ ਸੀ, ਪਰ ਇਹਨੂੰ ਪਾਰਕ ਦੇ ਵਿੱਚ ਬਦਲ ਦਿੱਤਾ ਗਿਆ। ਪਾਰਕ ਤੋਂ ਬਾਅਦ ਇਹਨੂੰ ਹੁਣ ਨਰਕ ਦੇ ਵਿੱਚ ਬਦਲ ਦਿੱਤਾ ਗਿਆ। ਨਰਕ ਦੇ ਵਿੱਚ ਬਦਲਣ ਤੋਂ ਬਾਅਦ ਹਾਲਾਤ ਇਹ ਹੈ ਕਿ ਜਿੱਦਾਂ ਹੀ ਅੰਦਰ ਗੰਦਗੀ ਹੋਈ ਤਾਂ ਬਾਹਰ ਵੀ ਜਿਹੜੀ ਹੈ ਇੱਥੇ ਤੁਸੀਂ ਦੇਖੋ ਖੁਰਲੀਆਂ ਬਣਾ ਦਿੱਤੀਆਂ ਨੇ, ਬਾਹਰ ਕੂੜਾ ਗੋਹਾ ਸਿੱਟਣਾ ਸ਼ੁਰੂ ਕਰ ਦਿੱਤਾ ਹੈ, ਤਾਂ ਜੋ ਇਹਦੇ ਆਲੇ ਦੁਆਲੇ ਵੀ ਕੋਈ ਆਉਣ ਦੀ ਹਿੰਮਤ ਨਾ ਜੁਟਾ ਸਕੇ, ਉਹਦਾ ਇੰਤਜ਼ਾਮ ਕਰ ਦਿੱਤਾ ਗਿਆ ਹੈ, ਤਾਂ ਜੋ ਅੰਦਰ ਲੱਗੀਆਂ ਜਿਮ ਦੀਆਂ ਮਸ਼ੀਨਾਂ ਮਹਿਫੂਜ਼ ਰਹਿ ਸਕਣ, ਉਹਨਾਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ, ਕਿਉਂਕਿ ਜਨਤਾ ਦੇ ਟੈਕਸ ਦਾ ਪੈਸਾ ਹੈ। ਇਸ ਕਰਕੇ ਇੰਤਜ਼ਾਮ ਪੂਰੀ ਤਰ੍ਹਾਂ ਨਾਲ ਕਰ ਲਿੱਤਾ ਗਿਆ ਹੈ, ਲੱਖਾਂ ਰੁਪਈਆ ਬਰਬਾਦ ਕਰ ਦਿੱਤਾ ਗਿਆ ਹੈ।
ਮੁਬਾਰਕਾਂ, ਕੋਈ ਫਰਕ ਨਹੀਂ ਪੈਂਦਾ। 1000 ਕਰੋੜ ਦੀ ਨਗਰ ਨਿਗਮ ਹੈ, ਜੇ ਉਹਦੇ ਵਿੱਚੋਂ ਲੱਖਾਂ ਰੁਪਇਆ ਇੱਧਰ ਉੱਧਰ ਹੋ ਵੀ ਗਿਆ, ਖਰਾਬ ਹੋ ਵੀ ਗਿਆ, ਤਾਂ ਕੋਈ ਫਰਕ ਨਹੀਂ ਪੈਂਦਾ। ਇਹ ਹਾਲ ਇਕੱਲੇ ਇੱਕ ਪਾਰਕ ਦਾ ਨਹੀਂ ਹੈ, ਲੁਧਿਆਣੇ ਦੀਆਂ ਪਤਾ ਨਹੀਂ ਕਿੰਨੀਆਂ ਪਾਰਕਾਂ ਨੇ ਜਿਹੜੀਆਂ ਇਸ ਹਾਲਤ ਦੇ ਵਿੱਚ ਨੇ, ਕੋਈ ਵੀ ਦੇਖ ਰੇਖ ਕਰਨ ਵਾਲਾ ਨਹੀਂ ਹੈ। ਆਸ-ਪਾਸ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਪਾਰਕ ਨੂੰ ਕੋਈ ਇਸਤੇਮਾਲ ਵੀ ਕਰਦਾ ਸੀ ਜਾਂ ਫਿਰ ਇਹਦੇ ਵਿੱਚ ਮਸ਼ੀਨਾਂ ਇੰਸਟਾਲ ਕਰਕੇ ਇਹਨੂੰ ਨਰਕ ਦੇ ਵਿੱਚ ਇੱਦਾਂ ਹੀ ਬਦਲਣ ਲਈ ਛੱਡ ਦਿੱਤਾ ਗਿਆ। ਔਰ ਇਸ ਇਲਾਕੇ ਦੇ ਲੋਕ ਕੀ ਮਹਿਸੂਸ ਕਰਦੇ ਹੋਣਗੇ, ਕਿਉਂਕਿ ਬਿਲਕੁਲ ਮੱਥੇ ਦੇ ਸਾਹਮਣੇ ਇਹ ਨਰਕ ਦਾ ਦਵਾਰ ਹੈ। ਵੀਰੇ ਜੀ, ਹਜ਼ਾਰਾਂ ਲੱਖਾਂ ਰੁਪਈਆ ਲਗਾ ਕੇ ਇਦਾਂ ਦੀਆਂ ਪਾਰਕਾਂ ਤਿਆਰ ਕਰ ਦਿੱਤੀਆਂ ਜਾਂਦੀਆਂ ਨੇ, ਪਰ ਕੋਈ ਦੇਖ ਰੇਖ ਨਹੀਂ। ਕਿਉਂ ਨਹੀਂ ਸਾਂਭਦੇ? ਨਾ ਕਾਰਪੋਰੇਸ਼ਨ, ਨਾ ਕੋਈ ਇੱਥੇ ਕੋਈ ਦੇਖਣ ਵਾਲਾ ਆਉਂਦਾ ਕਿ ਜਿਹੜੀਆਂ ਅਸੀਂ ਪਾਰਕਾਂ ਬਣਾਈਆਂ ਉਹ ਸਹੀ ਹੈ ਵੀ, ਸਹੀ ਹਾਲਤ 'ਚ ਵੀ ਹੈ ਜਾਂ ਉੱਥੇ ਗੰਦਗੀ ਦਾ ਜਿਹੜਾ ਢੇਰ ਲੱਗ ਚੁੱਕਾ ਹੈ?
ਗੰਦਗੀ ਦਾ ਢੇਰ ਹੀ ਲੱਗ ਚੁੱਕਿਆ ਇੱਕ ਕਿਸਮ ਦਾ, ਔਰ ਬਦਬੂ ਵੀ ਹਰ ਵੇਲੇ ਰਹਿੰਦੀ ਹੈ। ਇਹ ਤਾਂ ਹੁਣ ਸਰਕਾਰਾਂ ਨੂੰ ਹੀ ਧਿਆਨ ਦੇਣਾ ਚਾਹੀਦਾ ਨਾ ਇਸ ਬਾਰੇ, ਆਮ ਦੁਨੀਆ ਤੇ ਧਿਆਨ ਦੇ ਨਹੀਂ ਸਕਦੀ।
ਬਿਲਕੁਲ, ਆਪਾਂ ਇਹ ਪਾਰਕਾਂ ਦੇ ਲਈ ਬਕਾਇਦਾ ਨਗਰ ਨਿਗਮ ਨੇ ਮਾਲੀ ਰੱਖੇ ਹੋਏ ਆ, ਉਹਨਾਂ ਦੀਆਂ ਤਨਖਾਹਾਂ ਜਾਂਦੀਆਂ ਨੇ। ਕੋਈ ਆਂਦਾ ਹੋਊਗਾ ਮਾਲੀ ਇੱਥੇ, ਦੇਖਦਾ ਹੋਊ?
ਨਹੀਂ, ਅਸੀਂ ਤੇ ਕੋਈ ਨਹੀਂ ਦੇਖਿਆ, 6-7 ਮਹੀਨੇ ਤੋਂ ਕੋਈ ਨਹੀਂ ਮਾਲ ਦੇਖਿਆ ਅਸੀਂ। ਜਦੋਂ ਦੀਆਂ ਪਿਛਲੇ ਸਾਲ ਬਰਸਾਤਾਂ ਹੋਈਆਂ ਨੇ, ਉਸ ਤੋਂ ਬਾਅਦ ਤੇ ਕੋਈ ਮਾਲੀ ਨਹੀਂ ਦੇਖਿਆ ਅਸੀਂ।
ਬਿਲਕੁਲ।
ਔਰ ਨਾ ਹੀ ਕੋਈ ਐਮਐਲਏ ਕੋਈ, ਮਤਲਬ ਅਸੀਂ ਮਤਲਬ ਇਹਦੇ ਬਾਰੇ ਕੋਈ ਨਾ, ਕੋਈ ਧਿਆਨ ਨਹੀਂ, ਮਤਲਬ ਦੇਣਾ ਚਾਹੀਦਾ ਹੈ।
ਨਾ ਕੌਂਸਲਰ? ਬਿਲਕੁਲ, ਪਾਰਕਾਂ ਨੇ, ਆਪਾਂ ਹੁਣ ਸਾਹਮਣੇ ਆਪਣੀ ਦੁਕਾਨ ਹੈ, ਇੱਥੇ ਹੋਰ ਲੋਕ ਆਉਂਦੇ ਜਾਂਦੇ ਆ, ਬੱਚੇ ਇੱਥੇ ਮਸ਼ੀਨਾਂ ਲੱਗੀਆਂ, ਬੱਚੇ ਖੇਡ ਸਕਦੇ ਆ ਬਕਾਇਦਾ ਅੰਦਰ ਜਾ ਕੇ।
ਬਿਲਕੁਲ, ਝੂਟੇ ਲੱਗੇ ਹੋਏ ਸੀ, ਉਹ ਸਾਰੇ ਗਲ ਚੁੱਕੇ ਨੇ ਅੰਦਰ, ਮਤਲਬ ਪਾਣੀ ਖੜ ਖੜ ਕੇ ਅੰਦਰ, ਮਤਲਬ ਉਹਨਾਂ ਦਾ ਸਾਫ ਸਫਾਈ ਹੋਣਾ ਚਾਹੀਦਾ ਹੈ ਤੇ ਲੋਕਾਂ ਨੂੰ ਮੁਹੱਈਆ ਕਰਾਉਣਾ ਚਾਹੀਦਾ।
ਬਿਲਕੁਲ, ਇਸ ਟਾਈਮ ਅਗਰ ਮੈਂ ਹਾਲਤ ਬਿਆਨ ਕਰਾਂ ਤਾਂ ਦੱਸ ਦਿਓ, ਅੰਦਰ ਦਲਦਲ ਬਣ ਚੁੱਕੀ ਹੈ ਅੰਦਰ, ਬਦਬੂ ਆਉਂਦੀ ਹੋਊਗੀ।
ਬਹੁਤ ਆਂਦੀ ਹੈ, ਜਦੋਂ ਮਤਲਬ ਕਿ ਧੁੱਪ ਜ਼ੋਰ ਦੀ ਚੜ੍ਹਦੀ ਹੈ ਤੇ ਮਤਲਬ ਆਟੋਮੈਟਿਕਲੀ ਤੇ ਇਹਦੀ ਬਦਬੂ ਜਿਹੜੀ ਆ ਬਹੁਤ ਫੈਲਦੀ ਹੈ, ਹਵਾ ਨਾਲ ਬਹੁਤ ਜ਼ਿਆਦਾ ਫੈਲਦੀ ਹੈ ਤੇ
ਅਪੀਲ ਤਾਂ ਕਰ ਸਕਦੇ ਹੋ ਤੁਸੀਂ, ਕਹਿੰਦੇ ਨਹੀਂ ਵੀ ਇਹਨੂੰ ਘੱਟੋ ਘੱਟ ਹੋਰ ਕੁਝ ਨਹੀਂ ਤਾਂ ਇਹਨੂੰ ਸੁਕਾ ਹੀ ਦਿਓ, ਬਦਬੂ ਆਣੀ ਤਾਂ ਬੰਦ ਹੋਵੇ।
ਕਿਹਨੂੰ ਕਹੀਏ ਦੱਸੋ ਵੀ, ਮਤਲਬ ਜੇ ਸਾਡੀ ਸੁਣਵਾਈ ਹੋਵੇ ਤਾਂ ਹੀ ਹੈ ਨਾ, ਸੁਣਵਾਈ ਤੋਂ ਬਿਨਾਂ ਤੇ ਕੁਝ ਵੀ ਨਹੀਂ ਹੋ ਸਕਦਾ।
ਸੁਣਵਾਈ ਹੋਵੇ ਤਾਂ ਦੱਸਿਆ ਜਾਵੇ, ਜੇ ਸੁਣਵਾਈ ਨਹੀਂ ਹੋਊਗੀ ਤਾਂ ਕੰਪਲੇਂਟ ਕਰਨੀ ਕਿਹਨੂੰ ਹੈ? ਫਿਰ ਹਾਲਾਤ ਤਾਂ ਇਹੀ ਬਣਨੇ।
ਬੰਦਾ ਜਾਊਗਾ ਕਿਹਦੇ ਕੋਲ?
ਜਾਊਗਾ ਕਿਹਦੇ ਕੋਲ?
ਜੀ।
ਅੱਛਾ, ਇਹ ਲੱਖਾਂ ਰੁਪਈਆ ਆਪਾਂ ਬਰਬਾਦ ਕਰ ਦਿੰਨੇ ਆ ਪਾਰਕਾਂ ਦੇ ਨਾਮ ਤੇ, ਆਪਾਂ ਕਹਿੰਦੇ 1000 ਕਰੋੜ ਦੀ ਨਗਰ ਨਿਗਮ ਸਾਡੀ, ਇਹੀ ਤਾਂ ਨਹੀਂ ਕਿਤੇ ਚਾਅ ਚੜ੍ਹ ਗਿਆ ਵੀ ਅਸੀਂ 1000 ਕਰੋੜ ਦੇ ਮਾਲਕ ਆ?
ਭਾਜੀ, ਇੱਥੇ ਕਿਸੇ ਨੂੰ ਕਹਿਣ ਦਾ ਕੋਈ ਹਾਲ ਨਹੀਂ ਹੈ, ਆਪਣੇ ਗਲ ਪਵਾਉਣ ਵਾਲੀ ਗੱਲ ਹੋ ਜਾਂਦੀ ਹੈ, ਤੁਹਾਨੂੰ ਵੀ ਪਤਾ ਵਾ।
ਨਹੀਂ, ਪਰ ਆਪਣਾ ਹੱਕ ਹੈ ਜੀ ਸਾਡਾ।
ਹੱਕ, ਤੁਸੀਂ ਉਹ ਪਰਲੇ ਪਾਸੇ ਦੇਖੋ ਕੀ ਹਾਲਾਤ ਨੇ। ਲੋਕੀ ਗੰਦ ਹੀ ਇੱਥੇ ਸੁੱਟ ਕੇ ਜਾਂਦੇ ਨੇ, ਉਹ ਜਗ੍ਹਾ ਬੰਜਰ ਦੇਖਦੇ, ਉੱਥੇ ਹੀ ਗੰਦ ਸੁੱਟ ਕੇ ਚੱਲ ਜਾਂਦੇ ਨੇ।
ਜੀ।
ਪਰ ਜਦੋਂ ਮੈਨੂੰ ਇੱਕ ਗੱਲ ਦੱਸੋ, ਜਦੋਂ ਕੋਈ ਚੀਜ਼ ਸਾਫ਼ ਸਫਾਈਆ ਰੱਖਿਆ ਹੋਊਗਾ, ਉੱਥੇ ਗੰਦਗੀ ਸਿੱਟੀ ਜਾਊਗੀ?
ਮਤਲਬ ਨਹੀਂ ਬਣਦਾ ਜੀ। ਉੱਥੇ ਸਾਫ਼ ਦੇਖ ਕੇ ਤਾਂ ਬੰਦਾ ਆਪ ਹੀ ਨਹੀਂ ਸੁੱਟਦਾ ਕੁਛ।
ਤਾਂ ਹੀ ਸੁੱਟਦਾ ਨਾ ਜੇ
ਜਿੱਥੇ ਪਹਿਲਾਂ ਹੀ ਗੰਦ ਪਿਆ ਹੋਏਗਾ, ਲੋਕ ਤਾਂ ਆਪੇ ਦੇਖ ਲਿਓ ਉੱਥੇ ਡੰਪ ਕਰਕੇ ਜਾਣਗੇ ਕੁਛ ਨਾ ਕੁਛ।
ਅਗਲੇ ਨੂੰ ਤਾਂ ਇਹੀ ਲੱਗੂਗਾ ਨਾ ਵੀ ਸ਼ਾਇਦ ਗਵਰਨਮੈਂਟ ਨੇ ਕੂੜੇ ਦਾ ਇੱਕ ਡੰਪ
ਕੂੜੇ ਵਾਸਤੇ ਬਣਾਇਆ ਹੋਇਆ ਜੀ, ਕੂੜੇ ਵਾਸਤੇ ਬਣਾਇਆ, ਇੱਥੇ ਸੁੱਟ ਦੋ।
ਸੁੱਟ ਦੋ।
ਜੀ।
ਲੋਕਾਂ ਦਾ ਕਸੂਰ ਨਹੀਂ, ਜੇ ਇਹਨੂੰ ਸਾਂਭ ਸੰਭਾਲ ਰੱਖਿਆ ਜਾਂਦਾ ਤਾਂ ਕੋਈ ਨਾ ਇੱਥੇ ਗੰਦਗੀ ਕਰਦਾ।
ਇੱਥੇ ਜਿਵੇਂ ਸਾਹਮਣੇ ਤੁਸੀਂ ਆਹ ਦੇਖ ਲਓ, ਇੱਥੇ ਵੀ ਲੋਕ
ਇਹ ਲੋਕਾਂ ਨੇ ਸਾਂਭ ਲਿਆ ਤਾਂ ਬਚ ਗਿਆ।
ਬਚ ਗਿਆ। ਹੁਣ ਉਧਰ ਕਿਸੇ ਨੇ ਨਹੀਂ ਧਿਆਨ ਦਿੱਤਾ। ਦੇਖੋ ਕਿਵੇਂ ਘਾਹ ਉੱਗਿਆ ਪਿਆ ਵੈ ਅੰਦਰ, ਜਿੱਥੇ ਪਾਈਪ ਜਿਹੜੇ ਝੂਲੇ ਲੱਗੇ ਸੜ ਗਲ ਗਏ ਹੋਣੇ ਨੇ ਹੁਣ ਤੱਕ।
ਬਿਲਕੁਲ ਪੂਰੀ ਤਰ੍ਹਾਂ ਸੜ ਗਿਆ, ਹੁਣ ਤਾਂ ਪੈਰ ਨਹੀਂ ਰੱਖ ਸਕਦੇ, ਦਲਦਲ ਬਣ ਗਈ ਆ।
ਨਹੀਂ ਰੱਖ ਸਕਦੇ, ਦਲਦਲ ਬਣੀ ਪਈ ਹੈ ਜੀ। ਤੁਸੀਂ ਦਿਖਾਓ ਤਾਂ ਸਹੀ ਉਧਰ ਕੀ ਹਾਲਾਤ ਨੇ।
1000 ਕਰੋੜ ਦੀ ਨਗਰ ਨਿਗਮ, ਹਾਲਾਤ ਨਰਕ ਤੋਂ ਵੀ ਬੱਤਰ। ਔਰ ਇਹ ਹਾਲਾਤ ਤੁਹਾਨੂੰ ਦੱਸ ਦਈਏ ਕੋਈ ਇੱਕ ਥਾਂ ਤੇ ਦੇਖਣ ਨੂੰ ਨਹੀਂ ਮਿਲਦੇ, Ludhiana 'ਚ ਕਈ ਥਾਵਾਂ ਤੇ ਜਾਂ ਪਾਰਕਾਂ ਦੇ ਇਹੀ ਹਾਲਾਤ ਹੈ। ਇੱਥੇ ਤੁਸੀਂ ਇਹ ਦੇਖੋ, ਮਸ਼ੀਨਾਂ ਲੱਗ ਗਈਆਂ ਐਕਸਰਸਾਈਜ਼ ਦੀਆਂ, ਪਾਰਕ ਬਣ ਗਏ, ਤੁਹਾਡਾ ਪੈਸਾ ਜਿਹੜਾ ਇੱਥੇ ਕਈ ਮੈਨੂੰ ਲੱਗਦਾ ਲੱਖਾਂ ਰੁਪਇਆ ਲੱਗ ਗਿਆ ਹੋਣਾ, ਤੇ ਅੱਜ ਇਹ ਦਲਦਲ ਤੇ ਨਰਕ ਤੋਂ ਇਲਾਵਾ ਹੋਰ ਕੁਝ ਨਹੀਂ ਦਿਖ ਰਿਹਾ ਇੱਥੇ।
ਦੇਖੋ ਜੀ, ਪਹਿਲਾਂ ਤਾਂ ਇੱਥੇ ਬੱਚੇ ਵੀ ਖੇਲਦੇ ਸੀਗੇ ਤੇ ਆਮ ਜਿਹੜੇ ਵਰਕਰ ਨੇ ਉਹ ਵੀ ਆ ਕੇ ਲੰਚ ਟਾਈਮ ਦੇ ਵਿੱਚ 1 ਘੰਟਾ ਰੈਸਟ ਕਰਦੇ ਸੀਗੇ। ਲੇਕਿਨ ਹੁਣ ਕੁਝ ਸਮੇਂ ਤੋਂ ਇਹ ਦੇਖ ਰਹੇ ਆ ਬਈ ਇੱਥੇ ਅੰਦਰ ਕੋਲ ਦੀ ਲੰਘਦਿਆਂ ਹੋਇਆ ਵੀ ਸਮੈਲ ਬਹੁਤ ਆਉਂਦੀ ਆ, ਮਤਲਬ ਬਿਮਾਰੀਆਂ ਦਾ ਹੀ ਘਰ ਹੈਗਾ ਜੀ ਇਹ।
ਬਿਲਕੁਲ ਬਿਮਾਰੀਆਂ ਦਾ ਘਰ ਹੈ। ਅੱਛਾ, ਜਦੋਂ ਇਹ ਚੀਜ਼ਾਂ ਆਪਾਂ ਬਣਾਉਂਦੇ ਆ, ਕਿਆ ਪਹਿਲਾਂ ਆਪਾਂ ਸੋਚਦੇ ਨਹੀਂ, ਦੇਖਦੇ ਨਹੀਂ ਵੀ ਸੰਭਾਲ ਵੀ ਕਰਨੀ ਹੈ? ਲੱਖਾਂ ਰੁਪਈਆ ਆਪਾਂ ਟੈਕਸ ਦਾ ਚੱਕ ਕੇ ਲਗਾ ਦਿੰਦੇ ਆ, ਖਰਚ ਕਰ ਦਿੰਦੇ ਆ, ਉਹਦੀ ਕੋਈ ਦੇਖਭਾਲ ਦਾ ਜ਼ਿੰਮੇਵਾਰ ਕੋਈ ਹੈ ਹੀ ਨਹੀਂ ਹੈ।
ਇਹ ਤਾਂ ਜੀ ਆਪਣੇ ਇਹ ਜਿਹੜੇ ਕਾਉਂਸਲਰ ਵਗੈਰਾ ਹੁੰਦੇ ਆ ਜਾਂ ਐਮਐਲਏ ਆ, ਇਹ ਤਾਂ ਉਹਨਾਂ ਦੇ ਹੀ ਅੰਡਰ ਹੈਗਾ ਨਾ ਕੰਮ ਤੇ ਉਹ ਉਹਨਾਂ ਨੇ ਹੀ ਕਰਵਾਉਣਾ ਹੈਗਾ ਆ।
ਉਹਨਾਂ ਨੇ ਦੇਖਣਾ ਹੈ।
ਤੇ ਜੇ ਹੁਣ ਆਪਾਂ ਕਹੀਏ ਵੀ ਆਮ ਬੰਦਾ ਤਾਂ ਆਏਗਾ, ਬੈਠੇਗਾ, ਚਲਾ ਜਾਏਗਾ, ਅਗਰ ਸਮੈਲ ਆਉਂਦੀ ਆ ਉਹ ਰਸਤਾ ਆਪਣਾ ਬਦਲ ਲਏਗਾ। ਇਸ ਤੋਂ ਇਲਾਵਾ ਤਾਂ ਹੋਰ ਕੋਈ ਰਸਤਾ ਹੈ ਨਹੀਂ।
ਬਿਲਕੁਲ, ਜਿਹੜੀਆਂ ਤਾਂ ਆਮ ਲੋਕਾਂ ਨੇ ਸਾਂਭ ਰੱਖੀਆਂ ਪਾਰਕਾਂ, ਉਹ ਤਾਂ ਚਲੋ ਠੀਕ ਹੈਗੀਆਂ ਨੇ, ਜਿੱਥੇ ਕਿਤੇ ਥੋੜਾ ਜਿਹਾ ਗੰਦ ਪੈ ਗਿਆ, ਮੁੜ ਕੇ ਉਹਨੂੰ ਦੇਖਣ ਵਾਲਾ ਕੋਈ ਨਹੀਂ, ਉਹ ਫਿਰ ਬਦ ਤੋਂ ਬੱਤਰ ਹੀ ਹੁੰਦਾ ਜਾਂਦਾ।
ਹਾਂਜੀ, ਬਿਲਕੁਲ ਇਹੀ ਹਿਸਾਬ ਆ ਜੀ ਇੱਥੇ ਲੁਧਿਆਣੇ ਸ਼ਹਿਰ ਦਾ।
ਪੂਰੇ ਲੁਧਿਆਣੇ ਦਾ, ਬਿਲਕੁਲ। ਹੁਣ ਅਗਰ ਇਸ ਪਾਰਕ ਦੀ ਆਪਾਂ ਗੱਲ ਕਰੀਏ, ਇਹ ਤੁਹਾਨੂੰ ਦਲਦਲ ਤੋਂ ਜ਼ਿਆਦਾ ਕੁਝ ਨਹੀਂ ਨਜ਼ਰ ਆਉਂਦਾ ਹੋਏਗਾ ਇੱਥੇ।
ਕੋਈ ਵੀ ਹਾਦਸਾ ਹੋ ਸਕਦਾ ਜੀ ਇੱਥੇ। ਜਿਸ ਤਰ੍ਹਾਂ ਮਤਲਬ ਕੋਈ, ਹਾਂਜੀ, ਜੇ ਕੋਈ ਬੱਚਾ ਜਿਸ ਤਰ੍ਹਾਂ ਮਤਲਬ ਕੋਈ ਜਾਨਵਰ ਵਗੈਰਾ ਲਾ ਲਓ, ਜਾਨਵਰ ਦੀ ਵੀ ਜਾਨ ਆਪਣੇ ਵਰਗੀ ਆ।
ਬਾਈ ਪਹਿਲੀ ਗੱਲ ਤਾਂ ਇੱਥੇ ਵੜ ਹੀ ਨਹੀਂ ਸਕਦਾ ਕੋਈ। ਵਰਗੀ ਹੈ, ਬਿਲਕੁਲ।
ਤੇ ਲੇਕਿਨ ਹੈ ਨਹੀਂ ਉਸ ਜਿਹੜੀ ਸੰਭਾਲ ਹੋਣੀ ਚਾਹੀਦੀ ਆ, ਉਹ ਹੈ ਨਹੀਂ ਦੇਖ ਰੇਖ।
ਸਮੈਲ ਦੋਨੋਂ ਪਾਸੇ, ਇੱਕ ਤਾਂ ਇੱਥੇ ਖੜੇ ਪਾਣੀ ਦੀ ਔਰ ਇੱਧਰ ਜਿਹੜਾ ਆਹ ਤੁਸੀਂ ਆਹ ਹਾਲਾਤ ਦੇਖ ਲਓ ਕਿਵੇਂ ਗੋਹਾ ਜਿਹੜਾ ਥਾਂ ਥਾਂ ਤੇ ਖਿਲ ਰਿਹਾ ਫਿਰਦਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਇਹ ਟੈਕਸ ਦੀ ਬਰਬਾਦੀ ਕਹੋਗੇ ਇਹਨੂੰ, ਪੈਸੇ ਦੀ ਬਰਬਾਦੀ ਕਹੋਗੇ, ਕੀ ਕਹੋਗੇ ਇਹਨੂੰ?
ਇਹ ਪੈਸੇ ਦੀ ਬਰਬਾਦੀ ਆ ਜੀ, ਜਿਹੜੇ ਲੋਕਾਂ ਨੇ ਟੈਕਸ ਭਰੇ ਨੇ ਉਹ ਇਹਨਾਂ ਨੇ ਆਪਣੇ ਆਹ ਦੇਖ ਲਓ ਜਿਹੜੇ ਹੁਣ ਉਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ, ਜੋ ਵੀ ਹੈ ਉਹ ਸਾਹਮਣੇ ਆ ਸਭ ਦੇ।
ਸਭ ਦੇ ਸਾਹਮਣੇ ਹੈ, ਮਸ਼ੀਨਾਂ ਨੇ ਕਬਾੜ ਹੋ ਚੁੱਕੀਆਂ ਨੇ।
ਹਾਂਜੀ,
ਤੁਹਾਡਾ ਪੈਸਾ, ਸਾਡਾ ਪੈਸਾ, ਜਨਤਾ ਦਾ ਪੈਸਾ। ਹੁਣ ਆਪਾਂ ਕਹਿੰਦੇ ਹਾਂ 1000 ਕਰੋੜ ਹੈ ਨਾ, ਉਹ ਲੱਗਦਾ ਕਿ 1000 ਕਰੋੜ ਦਾ ਨਸ਼ਾ ਜਿਹਾ ਹੋ ਗਿਆ ਵੀ ਇਹਨੂੰ ਜਿੱਦਾਂ ਚਾਹੋ ਬਰਬਾਦ ਕਰ ਲਓ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਇਸ ਤਰ੍ਹਾਂ ਹੀ ਆ, ਕੁਛ ਰੁਪਈਆ ਲਗਾ ਦੇਣਾ ਆ ਕੁਛ ਹੁਣ ਸਾਰੀ
ਸਹੀ ਹੈ, ਸਹੀ ਹੈ, ਬਿਲਕੁਲ ਕਰਪਸ਼ਨ ਦਾ ਹਿੱਸਾ ਬਣਦਾ।
ਜਨਤਾ ਨੂੰ ਪਤਾ ਜੀ।
ਸਭ ਪਤਾ ਹੈ।
ਹਾਂਜੀ।
ਔਰ ਹਾਲਾਤ ਇਹ ਨੇ ਕਿ ਅਸੀਂ ਇਸ ਪਾਰਕ ਦੇ ਜਿਹੜੇ ਇਲਾਕੇ ਦੇ ਵਿੱਚ ਇਹ ਪਾਰਕ ਹੈ, ਉਹਨਾਂ ਦੇ ਕਾਉਂਸਲਰ ਨੇ, ਆਮ ਆਦਮੀ ਪਾਰਟੀ ਦੇ ਹੀ ਕਾਉਂਸਲਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਉਂ ਜਦੋਂ ਇਹ ਪਾਰਕਾਂ ਬਣਾ ਦਿੱਤੀਆਂ ਜਾਂਦੀਆਂ ਨੇ, ਫੋਟੋਆਂ ਖਿਚਵਾ ਲਿੱਤੀਆਂ ਜਾਂਦੀਆਂ ਨੇ, ਤਾਂ ਫਿਰ ਸੁਧਾਰ ਕਿਉਂ ਨਹੀਂ ਕੀਤਾ ਜਾਂਦਾ, ਰੱਖ ਰਖਾਵ ਕਿਉਂ ਨਹੀਂ ਕੀਤਾ ਜਾਂਦਾ। ਹੈਲੋ ਕੌਂਸਲਰ ਸਾਹਿਬ, ਨਮਸਕਾਰ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਹਾਂਜੀ ਹਾਂਜੀ, ਨਮਸਕਾਰ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਅਸ਼ਵਨੀ ਜੀ। ਅੱਛਾ, ਇੱਕ ਆਪਣੇ ਇਹ ਗੀਤਾ ਕਲੋਨੀ ਜਾਂ ਗੀਤਾ ਨਗਰ ਦੀ ਪਾਰਕ ਹੈ ਆਪਣੇ ਏਰੀਏ ਦੇ ਵਿੱਚ, ਸ਼ਨੀ ਮੰਦਿਰ ਵਾਲੀ ਰੋਡ ਦੇ ਉੱਤੇ।
ਹਾਂਜੀ ਹਾਂਜੀ, ਦੋ ਪਾਰਕਾਂ ਹੈਗੀਆਂ ਜੀ ਉੱਥੇ।
ਦੋ ਪਾਰਕਾਂ ਜੀ।
ਇੱਕ ਪਾਰਕ।
ਹਾਂ, ਇੱਕ ਸਾਹਮਣੇ ਹੈ, ਇੱਕ ਇੱਧਰਲੇ ਪਾਸੇ ਹੈ। ਤੇ ਇੱਕ ਦਾ ਤਾਂ ਚਲੋ ਠੀਕ ਹੈ, ਸਮਝ ਆਂਦਾ, ਜਿਹੜੀ ਦੂਜੀ ਪਾਰਕ ਹੈ ਜਿਹਦੇ ਵਿੱਚ ਆਪਾਂ ਐਕਸਰਸਾਈਜ਼ ਦੀਆਂ ਮਸ਼ੀਨਾਂ ਵਗੈਰਾ ਵੀ ਲਾਈਆਂ, ਉਹਦਾ ਹਾਲਤ ਜਿਹੜੀ ਹੈ ਬਦ ਤੋਂ ਬੱਤਰ ਹੈ।
ਹਾਂਜੀ ਹਾਂਜੀ।
ਇਹ ਕੀ ਕਹਾਣੀ ਹੈ ਜੀ? ਇੱਕ ਠੀਕ ਠਾਕ ਹੈ, ਇੱਕ ਦੇ ਉੱਤੇ ਤਾਂ ਦਲਦਲ ਹੀ ਬਣਾਤੀ ਆਪਾਂ।
ਉਹਦਾ ਇੱਦਾਂ ਸੀਗਾ ਜੀ, ਉਹਦੇ ਬਾਅਦ ਜਿਹੜਾ ਪਿੱਛੇ ਬੁੱਢੇ ਨਾਲੇ ਨੂੰ ਸਾਫ਼ ਕਰਨ ਵਾਸਤੇ ਗਿਆ, ਉਦੋਂ ਇਹ ਪ੍ਰੋਬਲਮ ਆ ਗਈ ਸੀਗੀ ਡੈਰੀ ਵਾਲਿਆਂ ਵੱਲੋਂ। ਬਸ ਉਹ ਕਰ ਦਿੱਤਾ ਵਾ ਜੀ, ਇਹਦਾ ਐਸਟੀਮੇਟ ਬਣ ਗਿਆ ਵਾ। ਇਹਨੂੰ ਹੁਣ ਤਿਆਰ ਕਰਾ ਰਹੇ, ਐਸਟੀਮੇਟ ਬਣ ਗਿਆ, ਹੋਰ ਮਹੀਨੇ ਕੁ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਕਰਾ ਦਿਆਂਗੇ ਬਾਈ ਜੀ।
ਅੱਛਾ, ਇੱਕ ਚੀਜ਼ ਕੌਂਸਲਰ ਸਾਹਿਬ, ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ ਡੈਰੀ ਵਾਲਿਆਂ ਨੂੰ ਕੁਝ ਜ਼ਿਆਦਾ ਹੀ ਨਹੀਂ ਮੈਨੂੰ ਲੱਗਦਾ ਕਿ ਦੇਣ ਦੇਣਾ ਪੈ ਰਿਹਾ ਹੈਗਾ, ਜਾਂ ਸਾਰੀ ਗਾਜ਼ ਉਹਨਾਂ ਤੇ ਹੀ ਨਹੀਂ ਆਪਾਂ ਸਿੱਟ ਦਿੱਤੀ? ਬਹੁਤ ਸਾਰੀਆਂ ਪ੍ਰੋਬਲਮਸ ਆਈਆਂ, ਗੋਹੇ ਦੀ, ਸੀਵਰੇਜ ਦੀ, ਪਾਣੀ ਦੀ, ਉਹ ਸਾਰੀ ਸਮੱਸਿਆ ਮੈਨੂੰ ਲੱਗਦਾ ਡੈਰੀ ਉਦਯੋਗ ਹੀ ਸਹਿੰਦਾ ਨਜ਼ਰ ਆ ਰਿਹਾ।
ਤੇ ਬਿਲਕੁਲ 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 ਬਿਲਕੁਲ, ਡੈਰੀ ਵਾਲਿਆਂ ਨੂੰ ਵੀ ਪ੍ਰੋਬਲਮ ਆ ਰਹੀ ਹੈ। ਐਕਚੁਅਲੀ ਪਤਾ ਕੀ ਗੱਲ ਹੈ, ਇਹ ਪੁਰਾਣੀਆਂ ਸਰਕਾਰਾਂ ਦਾ ਦੋਸ਼ ਹੈ ਜੋ ਕਿ ਪਹਿਲਾਂ ਬੈਠੇ ਹੋਏ ਆ ਅਗਲੇ ਇੰਨੀ ਦੇਰ ਦੇ, ਠੀਕ ਹੈ ਨਾ? ਹੁਣ ਇਸ ਚੀਜ਼ ਨੂੰ ਠੀਕ ਕਰਨਾ ਤੇ ਥੋੜਾ ਟਾਈਮ ਤਾਂ ਲੱਗੇਗਾ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇਹਦੇ ਵਿੱਚ ਹੀ ਹੁਣ ਇਹ ਕੰਮ ਹੋ ਰਿਹਾ ਵਾ, ਤੇ ਵਧੀਆ ਹੀ ਹੋਊਗਾ ਜੀ ਜੋ ਵੀ ਹੋਏਗਾ।
ਅੱਛਾ, ਇੱਕ ਚੀਜ਼ ਹੋਰ ਕਲੀਅਰ ਕਰੋ, ਇਹ ਜਿਹੜੀ ਜਗ੍ਹਾ ਹੈ, ਕੀ ਇਹ ਤਲਾਬ ਦੀ ਜਗ੍ਹਾ ਸੀ ਡੈਰੀ ਵਾਲਿਆਂ ਦੀ?
ਨਹੀਂ ਜੀ ਨਹੀਂ, ਇਹ ਸਰਕਾਰੀ ਜਗ੍ਹਾ ਵਾ ਜੀ, ਇਹ ਪਾਵਰ ਦੇ ਥੱਲੇ ਸਰਕਾਰੀ ਜਗ੍ਹਾ ਜੀ ਇਹ।
ਨਹੀਂ, ਉਹ ਕੁਛ ਡੈਰੀ ਵਾਲੇ ਕਹਿ ਰਹੇ ਕਿ ਇਹ ਤਲਾਬ ਦੀ ਜਗ੍ਹਾ ਸੀਗੀ ਡੈਰੀ ਵਾਲਿਆਂ ਦੀ।
ਨਹੀਂ, ਫਿਰ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈਗਾ। ਐਕਚੁਅਲੀ ਮੈਂ ਫਸਟ ਟਾਈਮ ਹੀ ਆ ਮੇਰਾ ਕੌਂਸਲਰ ਦਾ, ਫਿਰ ਮੈਨੂੰ ਇਸ ਚੀਜ਼ ਬਾਰੇ ਪਤਾ ਨਹੀਂ ਹੈਗਾ।
ਕਿਉਂਕਿ ਉਹਨਾਂ ਦੇ ਨਕਸ਼ੇ ਦੇ ਵਿੱਚ ਇਹ ਤਲਾਬ ਦਿਖ ਰਿਹਾ।
ਨਹੀਂ ਨਹੀਂ, ਫਿਰ ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ ਇਸ ਚੀਜ਼ ਬਾਰੇ।
ਹਾਂ, ਅੱਛਾ, ਜਿਹੜੀ ਇਹਦੇ ਅੰਦਰ ਹੁਣ ਮਸ਼ੀਨਰੀ ਲੱਗੀ ਸੀ ਉਹ ਤਾਂ ਹੋ ਗਈ ਖਰਾਬ, ਉਹ ਤਾਂ ਸਾਰੀ ਵੇਸਟ ਹੋ ਗਈ, ਤੇ ਹੁਣ ਇਹਦੇ ਨਵੀਂ ਤੁਸੀਂ ਕੀ ਪਲਾਨ ਕਰ ਰਹੇ ਹੋ ਇਹਦਾ, ਕਿੱਦਾਂ ਆਪਾਂ ਇਹਨੂੰ ਦਰੁਸਤ ਕਰਾਂਗੇ?
ਪ੍ਰੋਪਰ ਪੂਰਾ ਵਧੀਆ ਨਵਾਂ ਹੀ ਬਣੇਗਾ, ਰੈਨੋਵੇਟ ਹੋ ਕੇ ਦੁਬਾਰਾ, ਤੇ ਜਿਮ ਦੀਆਂ ਮਸ਼ੀਨਾਂ, ਲਾਈਟਾਂ ਵਗੈਰਾ ਤੇ ਦੀਵਾਰਾਂ ਵਗੈਰਾ ਸਭ ਨਵੀਆਂ ਬਣਨਗੀਆਂ ਜੀ।
ਠੀਕ, ਮਤਲਬ ਇਹਦਾ ਸੁਧਾਰ ਹੋ ਜਾਏਗਾ ਪੂਰਾ, ਕਹਿਣ ਦਾ ਮਤਲਬ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਜੀ, Ludhiana Live ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਕੌਂਸਲਰ ਸਾਹਿਬ, thank you.
Thank you ਭਾਜੀ, thank you ਜੀ।
ਹਾਲਾਤ ਇਹ ਹੈ ਕਿ ਸਾਹਮਣੇ ਕੂੜੇ ਦੇ ਢੇਰ ਲੱਗ ਚੁੱਕੇ ਹੈ। ਹਾਲਾਤ ਇਹ ਹੈ ਕਿ ਫੁੱਟਪਾਥ ਦੇ ਉੱਤੇ ਗੰਦਗੀ ਦੇ ਢੇਰ ਹੈ, ਪੁੱਛਣ ਵਾਲਾ ਕੋਈ ਵੀ ਨਹੀਂ ਹੈ, ਦੇਖ ਰੇਖ ਕਰਨ ਵਾਲਾ ਕੋਈ ਵੀ ਨਹੀਂ ਹੈ। ਇਸ ਕਰਕੇ ਜਨਤਾ ਦੇ ਟੈਕਸ ਦਾ ਪੈਸਾ ਹੈ ਜੋ ਹਰ ਘੜੀ ਲੁਧਿਆਣੇ 'ਚ ਕਿਤੇ ਨਾ ਕਿਤੇ ਪਾਰਕਾਂ ਦੇ ਨਾਮ ਤੇ ਬਰਬਾਦ ਕੀਤਾ ਜਾ ਰਿਹਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.